ਭਾਜੀ, ਰੋਜ਼ Instagram check ਕਰੀਦਾ, ਇੱਕ ਹੀ ਚੀਜ਼ ਸਾਹਮਣੇ ਆਉਂਦੀ ਹੈ, ਅੱਜ ਕੱਲ੍ਹ ਲੋਕਾਂ ਦੇ ਵੀਜ਼ੇ ਬਹੁਤ ਆ ਰਹੇ ਆ ਜਾਂ ਕੀ ਗੱਲ ਹੈ ਕਿ ਲੜੀਆਂ ਜਿਹੜਾ ਵੀ ਉਹ ਕੁੱਕੜ ਮਾਰਕਾ ਦੇ ਪਟਾਕਿਆਂ ਵਾਂਗੂ ਲੜੀਆਂ ਲਾ ਕੇ ਵੀਜ਼ੇ ਦਿਖਾਈ ਜਾਂਦੇ ਆ ਜੀ, ਆਓ ਨਵੇਂ ਲੱਗੇ ਵੀਜ਼ੇ ਦੇਖੋ, ਫੇਰ ਅਪਲਾਈ ਕਰੋ। ਉਹ ਇੱਕ ਭਰਾ ਮੇਰਾ ਪਤਾ ਨਹੀਂ 50-60 ਵੀਜ਼ਿਆਂ ਦੀ ਲੜੀਆਂ ਲਈ ਫਿਰਦਾ ਸੀ ਇੱਕ, ਉਹ ਕਹਿੰਦਾ ਮੈਂ ਇਧਰੋਂ ਵੱਧ ਆਏ ਆ ਮੇਰੇ, ਉਹ ਟੇਬਲ ਤੇ ਹੀ ਵਿਛਾਈ ਬੈਠਾ ਸੀ। ਇਹ ਕੀ ਚੱਕਰ ਹੈ?
ਉਹ 'ਚ ਇੱਕ ਲਾਈਨ ਵੀ ਲਿਖੀ ਹੁੰਦੀ, ਅੱਜ ਹੀ ਸਾਡੇ 50 ਪਾਸਪੋਰਟ ਆਏ।
ਆਉਂਦੀ ਹੈ?
ਉਹਦੀ ਪੂਰੇ ਮਹੀਨੇ ਦੀਆਂ ਜੇ ਰੀਲਾਂ ਮੈਂ ਕੱਢ ਕੇ ਦੇਖਾਂ ਨਾ, ਤੇ ਉਹ 50 50 ਕਰਕੇ ਮੇਰੇ ਖਿਆਲ ਨਾਲ ਇੱਕ ਮਹੀਨੇ 'ਚ 5-700 ਵੀਜ਼ੇ ਵੰਡ ਚੁੱਕੇ ਆ। ਤੇ ਜੋ ਹਾਲਾਤ ਚੱਲਦੇ ਪਏ, 5-700 ਪਤਾ ਨਹੀਂ ਉਹਦੇ ਦਫ਼ਤਰ ਬੰਦੇ ਪੂਰੇ ਸਾਲ 'ਚ ਵੀ ਆਣੇ ਕਿ ਨਹੀਂ ਆਣੇ। ਮੁੰਡੇ ਦਾ ਵੀਜ਼ਾ ਲੱਗਾ canada ਦਾ, ਮੇਰੇ ਕੋਲ ਪਾਸਪੋਰਟ ਲੈਣ ਆਇਆ, ਮੈਨੂੰ ਕਹਿੰਦਾ ਭਾਜੀ ਤੁਸੀਂ ਸਹੀ ਸੀ। ਕਹਿੰਦਾ ਹੋਇਆ ਕਿ ਮੇਰੇ ਇੱਕ ਯਾਰ ਦੋਸਤ ਨੇ ਉੱਥੋਂ ਅਪਲਾਈ ਕੀਤਾ ਸੀ, ਉਹਦਾ ਵੀਜ਼ਾ ਵੀ ਲੱਗ ਗਿਆ ਕਹਿੰਦਾ, ਪਰ ਕਹਿੰਦਾ ਉਹਦੀ ਜਿਹੜੀ ਵੀਡੀਓ ਅੱਜ ਤੱਕ ਫੋਟੋ ਪੈਣ ਡਈ ਉਹਦੀ, ਹਰ 15 ਦਿਨ ਬਾਅਦ ਕਹਿੰਦਾ ਉਹਦੀ ਦੁਬਾਰਾ ਫੋਟੋ ਪਾ ਦਿੱਤੀ ਜਾਂਦੀ। ਹੁਣ ਉਹ ਜਿਹੜੀ 50 ਲੜੀ ਹੈ, ਉਹ 50 ਲੜੀ ਇੱਕ ਵਾਰੀ ਇਕੱਠੀ ਕਰਕੇ ਉਹੀ ਬਾਰ-ਬਾਰ ਚੱਲੀ ਜਾ ਰਹੀ ਹੈ। ਉਹ ਤੂੰ 50 ਨੂੰ ਭਾਵੇਂ 60 ਕਰਦੇ, ਭਾਵੇਂ 40 ਕਰਦੇ, ਭਾਵੇਂ ਕਹਿੰਦੇ ਰੋਜ਼ ਆਈ ਜਾਂਦੇ ਆ, ਇੰਨੀ ਤੇ ਯਾਰ ਉਹਦੇ ਕੋਲ ਐਪਲੀਕੇਸ਼ਨ ਵੀ ਹੈ ਨਹੀਂ ਗੀ।
ਹੂੰ। ਤਾਂ ਇਹ ਵੀਰ ਮੇਰਿਓ, ਜਦੋਂ ਵੀ ਤੁਸੀਂ ਇਸ ਐਡਵਰਟੀਜ਼ਮੈਂਟ ਨੂੰ ਦੇਖਣਾ ਤਾਂ ਇਹ ਚੀਜ਼ ਜ਼ਰੂਰ ਦੇਖ ਲਿਆ ਕਰੋ ਕਿ ਉਹਦੇ 'ਚ ਵੀਜ਼ੇ ਰਿਪੀਟ ਕਿੰਨੇ ਹੋ ਰਹੇ ਆ।